جاتي ۾ بارا ۾ مراد باد مطالبو سرڪارن سنڌي عوام ڪريءِ اپني راڪي عمل ڪريءِ مراد باد جي نين ڪريءِ اپني غلطي عمل ڪريءِ جندباد جندباد ڪا پتو پٽا رد ڪريو رد ڪريو رد ڪريو بندري تي ٿو پٽا رد ڪريو رد ڪريو رد ਤਕਰਾਂ ਨੇ ਜਿਹੜੇ ਅਸੀਂ ਲੋਕਾਂ ਨੂੰ ਇਨਸਾਫ ਤੋਂ ਆਉਣੇ ਆ ਅਸੀਂ ਖੁਦ ਆਪਣੇ ਇਨਸਾਫ ਦੇ ਲਈ ਸੜਕਾਂ ਤੇ ਆ ਤੇ ਤੁਮ ਮਾੜਾ ਜਿਹੜਾ ਹਾਲਾਤ ਪੰਜਾਬ ਦੇ ਕੀ ਪੈਦਾ ਹੋ ਗਏ ਜੀ ਸੀਨੀਅਰ ਪੱਤਰ ਮੇਰਾ ਬੇਰੀ ਕਾਸੋ ਵੀ ਮੇਰਾ ਬੇਰੀ ਨਹੀਂ ਚੱਲੇਗੀ ਨਹੀਂ ਚੱਲੇਗੀ ਨਹੀਂ ਚੱਲੇਗੀ ਇਧਰ ਆ ਜਾ ਵੀ ਇਧਰ ਰੱਦ ਕਰੋ ਰੱਦ ਕਰੋ ਰੱਦ ਕਰੋ ਬੱਤੇ ਤੁਸੇ ਰੱਦ ਕਰੋ ਰੱਦ ਕਰੋ ਕਿਸੇ ਦਾੱਕ ਕੀ ਜਾਣੀ ਜੀ ਅੱਪ ਦਾ ਫੇਰ ਨਹੀਂ ਹੋਣਾ ਥੱਲੇ ਹੋ ਗਿਆ الله دے ستے لگا جی زندہ باد ہا ٹیلوں قطن بھتر عطا زندہ باد زندہ باد کسے کو بھی لگدا ہے کی تم ایسے کرنے جائے گا باہر نکل گئے ہے جے تو نکاؤے اس کے بارے میں نہیں بیٹھا ہے دور دور ہو جائے گا دنیا دشمن خلاف ہے بھائی جی آمین ستے چلا دو دنیا خلاف ہے بھائی جی آمین زندہ باد زندہ باد ਸੀ ਤਾਂ ਪੁਦੀਸੀ ਸਾਹਿਬ ਕਰਦੀ ਬਸ ਆਈ ਵਾਰ ਮਰਦਾਬਾਦ ਨਮਸਕਾਰ ਕਸਮ ਰਖਦਾ ਹਾਂ ਦੁਕਾਨੇ ਅਜੀਬਾ ਜੀ ਸੀਸੀ ਸਾਹਿਬ ਕੋਲ ਜਾਣਾ ਕਿ ਨਹੀਂ ਕਿ ਕਰਨਾ ਹੋਰ ਥੋੜੀ ਜਿਹੀ ਪਰਲੇ ਗੇਟ ਸਾਡੀ ਲੱਗਦੀ ਰਹਿੰਦੇ ਨੇ ਉਸ ਤੋਂ ਨਿਕਲ ਜਾਨੇ ਆ ਕਰੋ ਰੱਖ ਕਰੋ ਰੱਦ ਕਰੋ ਗੇਟ ਬਚਾਏ ਨਾ ਕਰੋ ਰੱਦ ਕਰੋ ਰੱਦ ਕਰੋ ਤਨ ਦੱਸਦੀ ਹੈ ਕਿ ਐਸੀ ਐਸਐਸਪੀ ਦਫ਼ਤਰ ਜਿੰਦਾਬਾਦ ਜਿੰਦਾਬਾਦ ਸਰਵ ਕਰਦੀਆਂ ਮੇਰਾ ਫੇਰੀ 420 ਨਹੀਂ ਚਲੇਗੀ ਨਹੀਂ ਚਲੇਗੀ ਮੇਰਾ ਫੇਰੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਰੱਦ ਕਰੋ ਰੱਦ ਕਰੋ ਰੱਦ ਕਰੋ ਰੱਦ ਕਰੋ ਰੱਦ ਕਰੋ ਰੱਦ ਕਰੋ

ਪੱਤਰਕਾਰ ਸਾਥੀਓ ਤੇ ਆਮ ਲੋਕੋ ਅੱਜ ਸਾਨੂੰ ਪੱਤਰਕਾਰਾਂ ਨੂੰ ਕੀ ਲੋੜ ਪੈ ਗਈ ਕਿ ਅਸੀਂ ਸੜਕਾਂ ਤੇ ਨਿਕਲੇ ਆ ਆਮ ਤੌਰ ਤੇ ਜਿਹੜੇ ਲੋਕ ਦੁਖੀ ਹੁੰਦੇ ਆ ਜਿਨ੍ਹਾਂ ਦੀ ਕੋਈ ਆਵਾਜ਼ ਨਹੀਂ ਸੁਣਦਾ ਉਹ ਪੱਤਰਕਾਰਾਂ ਕੋਲੇ ਆਉਂਦੇ ਆ ਕਿ ਤੁਸੀਂ ਸਾਡੀ ਆਵਾਜ਼ ਬਣੋ ਪਰ ਅੱਜ ਇਹ ਪੱਤਰਕਾਰਾਂ ਨੂੰ ਸੜਕਾਂ ਤੇ ਤੁਰਨਾ ਪੈ ਰਿਹਾ ਤਾਂ ਮੇਰੇ ਖਿਆਲ ਮੁਤਾਬਕ ਪੰਜਾਬ ਦੇ ਇਤਿਹਾਸ ਵਿੱਚ ਇਹ ਪਹਿਲੀ ਕਟ ਹੈ ਜਿੱਤੇ ਦੀ ਇਹ ਸਰਕਾਰ ਆਈ ਹੈ ਅਸੀਂ ਲੋਕਾਂ ਦੇ ਹੱਕ ਵੀ ਜਾਣਦੇ ਆ ਮਾਲਵਿੰਦਰ ਮਾਲੀ ਤੇ ਅਟੈਕ ਹੋਇਆ ਸੀ ਉਹਦੇ ਹੱਕ ਵਿੱਚ ਗਏ ਹੋਰਾਂ ਤੇ ਹੋਏ ਅਸੀਂ ਉਹਦੇ ਹੱਕ ਵਿੱਚ ਗਏ ਲੇਕਿਨ ਸਾਡੇ ਇੱਕ ਸਾਥੀ ਨਾਂਬਰ ਸਾਥੀ ਮਨਿੰਦਰਜੀਤ ਸਿੰਘ ਸਿੱਧੂ ਜਿਹੜੇ ਲੋਕ ਆਵਾਜ਼ ਦੇ ਸੰਚਾਲਕ ਹੈ ਉਹਨਾਂ ਦੇ ਖਿਲਾਫ ਰਾਮਪੁਰਾ ਫੂਲ ਦੇ ਐਮਐਲਏ ਬਲਕਾਰ ਸਿੰਘ ਸਿੱਧੂ ਦੇ ਪੀਏ ਰੇਸ਼ਮ ਸਿੰਘ ਨੇ ਇੱਕ ਝੂਠਾ ਪਰਚਾ ਦਰਜ ਕਰਾਇਆ ਉਹ ਪਰਚਾ ਜਿਹਦਾ ਕੋਈ ਸਿਰ ਪੈਰ ਹੀ ਹੈ ਨਹੀਂ ਕਾਨੂੰਨੀ ਮਾਹਰ ਇਹ ਗੱਲ ਕਹਿੰਦੇ ਆ ਕਿ ਪੰਜ ਮਿੰਟ ਵਿੱਚ ਉਹ ਐਫਆਈਆਰ ਕੱਢ ਦਿਆ ਹਸਤਾਨ ਦੇ ਵਿੱਚ ਜਾ ਕੇ ਪਰ ਉਹਨਾਂ ਨੇ ਦਿਮਾਗ ਵਿੱਚ ਠੀਕ ਹੈ ਅਸੀਂ ਆਵਾਜ਼ ਤਬਾਹ ਦੇ ਮੰਮੀ ਕਿਉਂਕਿ ਮਨਿੰਦਰਜੀਤ ਸਿੰਘ ਨੇ ਜਿਹੜਾ ਸਭ ਤੋਂ ਵਧੀਆ ਕੰਮ ਕੀਤਾ ਸੀ ਉਹ ਕੀਤਾ ਸੀ ਚੰਦਪਾਣ ਦੇ ਵਿੱਚ ਜਿਹੜਾ ਰੱਪਣ ਪਿਆ ਸੀ ਉਹਨੇ ਵਾਕ ਫੁੱਟੂ ਦਾ ਹੈਗਾ ਕਬਰ ਕੀਤਾ ਸੀ ਇਹਦੀ ਕਵਰੇਜ ਦਾ ਨਤੀਜਾ ਹੋਇਆ ਕਿ ਸਰਕਾਰ ਨੂੰ ਦੁਪਹਿਰੀ ਹੋਣਾ ਪਿਆ ਔਰ ਉਹਨੇ ਫੜ ਫੜਨਾ ਦੇ ਖਿਲਾਫ ਐਸਾ ਯਾਰ ਦਾ ਦੋਸ਼ੀ ਨੂੰ ਨੂੰ ਛੱਡਣਾ ਪਿਆ ਬਿਨਾਂ ਸ਼ਰਤ ਛੱਡਣਾ ਪਿਆ ਉਦੋਂ ਤੋਂ ਮਨਿੰਦਰਜੀਤ ਉਹਨਾਂ ਦੀ ਟਾਰਗੇਟ ਦਾ ਵੜਿਆ ਹੋਇਆ ਸੀ ਟਾਰਗੇਟ ਬਣਿਆ ਹੋਇਆ ਸੀ ਔਰ ਇਹਦਾ ਬਦਲਾ ਲਿਆ ਉਹਨਾਂ ਨੇ ਰਾਮਪੁਰਾ ਫੂਟ ਵਿੱਚ ਸਾਡੀ ਐਸਐਸਪੀ ਮੈਡਮ ਅਭਨੀਤ ਕੌਂਟੋ ਸਿਆਣੀ ਹੋਰ ਬਹੁਤ ਬੜੀਆ ਅਫੀਸਰ ਹੈ ਪਰ ਅਫਸੋਸ ਇਹ ਹੈ ਕਿ ਜਦੋਂ ਸਰਕਾਰਾਂ ਐਮਐਨਏ ਤੇ ਕਹਿਣ ਦੇ ਉਤੇ ਐਸਐਸਓ ਲਾਉਂਦੀਆਂ ਜੀਐਸਪੀ ਲਾਉਦੇ ਆ ਇਹਨਾਂ ਲੀਡਰ ਉਹ ਆਦੇ ਅਫਸਰਾਂ ਦੀ ਪ੍ਰਵਾਇਡ ਨਹੀਂ ਕਰਦੇ ਉਹ ਸਿੱਧੇ ਤੌਰ ਦੇ ਉਤੇ ਜਾ ਕੇ ਗੁਲਾਮ ਬਣ ਜਾਂਦੇ ਐਮਐਲਏ ਦੇ ਤੇ ਐਮਐਲਏ ਉਹਨਾਂ ਨੂੰ ਆਪਣੇ ਨਿੱਜੀ ਨੌਕਰਾਂ ਦੀ ਤਰ੍ਹਾਂ ਸੀਰੀਆਂ ਦੀ ਤਰ੍ਹਾਂ ਵਰਤਦੇ ਹੈ ਪੱਤਰਕਾਰਾਂ ਦੇ ਖਿਲਾਫ ਲੋਕਾਂ ਦੀ ਆਵਾਜ਼ ਚੁੱਕਣ ਵਾਲੀਆਂ ਜਨਤਕ ਜਸੇਬੰਦੀਆਂ ਦੇ ਖਿਲਾਫ ਇਹੀ ਕਾਰਨ ਹੈ ਕਿ ਮਨਿੰਦਰ ਜੀ ਦੇ ਉਤੇ ਐਫਆਈਆਰ ਹੋਈ ਮਨੁਦਰਜੀਤ ਕੋਈ ਭੱਜਿਆ ਨਹੀਂ ਭਗੌੜਾ ਨਹੀਂ ਮਨਿੰਦਰ ਜੀ ਤਾਂ ਸਾਡੇ ਕੋਲ ਖੜਾ ਹੈ ਅਸੀਂ ਆਏ ਆ ਜਿਹਦੀ ਜਿਹਦੀ ਪਹੁੰਚ ਆ ਕੇ ਨੂੰ ਫੜ ਲਓ ਪਰ ਜੇ ਲੋਕ ਪ੍ਰੋਟੈਕਸ਼ਨ ਦੇਰ ਉਹ ਸਰਕਾਰਾਂ ਕੱਖ ਨਹੀਂ ਕਰ ਸਕਦੀਆਂ ਹੁੰਦੀਆਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਕਿ ਭਗਵੰਤ ਮਾਨ ਜੀ ਕੰਦ ਤੇ ਲਿਖਿਆ ਪੜ੍ਹ ਲਓ ਤਿੰਨ ਸਾਲਾਂ ਦਾ ਤੁਹਾਡਾ ਜਿਹੜਾ ਸਰਕਾਰ ਦਾ ਤਜਰਬਾ ਹੈ ਉਹ ਕਿੱਥੇ ਕਿਤੇ ਖੜੋਤਾ ਤੁਸੀਂ ਤਾਂ ਬਦਲਾ ਲੈ ਕੇ ਆਏ ਸੀ ਪਰ ਬਦਲਾ ਦੀ ਬਜਾਏ ਤੁਸੀਂ ਬਦਲਾ ਲੈ ਰਹੇ ਹੋ ਤੇ ਬਦਲਾ ਵੀ ਉਹਨਾਂ ਤੋਂ ਲੈ ਰਹੇ ਹਾਂ ਜਿਹੜੇ ਲੋਕਾਂ ਦੀ ਆਵਾਜ਼ ਬਣਦੀ ਹੈ ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਏ ਸੀ ਲੇਕਿਨ ਐਸਐਸਪੀ ਤੇ ਡਿਪਟੀ ਕਮਿਸ਼ਨਰ ਉਹ ਦੋਨੋਂ ਹੀ ਅੱਜ ਚੰਡੀਗੜ੍ਹ ਕਮੇਟੀ ਦੇ ਵਿੱਚ ਗਏ ਐ ਇਸ ਲਈ ਅਸੀਂ ਕਿ ਚੇਤਾਵਨੀ ਚੇਤਾਵਨੀ ਮਾਰਚ ਕੀਤਾ ਹੈ ਬਠਿੰਡਾ ਦੇ ਪ੍ਰਸ਼ਾਸਕੀ ਕੰਪਲੈਕਸ ਵਾਸਤੇ ਕਿ ਮਨਿੰਦਰ ਜੀ ਸਾਡੇ ਨਾਲ ਹੈ ਮਨਿੰਦਰ ਜੀ ਨੂੰ ਫੜਨਾ ਗ੍ਰਿਫਤਾਰ ਕਰਨਾ ਅੱਜ ਕਰ ਲੋ ਪਰ ਇਹ ਭੁੱਲ ਜਿਓ ਕਿ ਇਹਨੂੰ ਤਾਜ ਜ਼ਿੰਦਗੀ ਤੁਸੀਂ ਜੇਲ੍ਹ ਚ ਬੰਦ ਨਹੀਂ ਰੱਖ ਸਕਦੇ ਖਾਣਾ ਚ ਬੰਦ ਨਹੀਂ ਰੱਖ ਸਕਦੇ ਜਿਹੜੀ ਆਵਾਜ਼ ਲੋਕਾਂ ਦੀ ਆਵਾਜ਼ ਬਣਦੀ ਹੈ ਉਹਨੂੰ ਕਦੇ ਦਬਾਇਆ ਨਹੀਂ ਜਾ ਸਕਦਾ ਸੋ ਤੁਹਾਡਾ ਸਭ ਦਾ ਧੰਨਵਾਦ ਜਿਹੜੇ ਸਾਥੀ ਇੱਥੇ ਆਏ ਹੈ ਇਤੋਂ ਬਾਅਦ ਪ੍ਰਬੰਧਕੀ ਕਮੇਟੀ ਦੇ ਜਿਹੜੇ ਮੈਂਬਰ ਹੈ ਉਹਨਾਂ ਦੀ ਕਮੇਟੀ ਬਹੁਤ ਟੀਚਰ ਹੋਣ ਚਾਪਾ ਉੱਥੇ ਜਾਵਾਂਗੇ ਮੈਂ ਨਹੀਂ ਤਾਂ ਮੜੇ ਬੋਲ ਤਾਰੀਖ ਦੱਸ ਦੋ ਮਨਾਇਆ ਤਰੀਕ ਨੂੰ ਫੈਸਲਾ ਕੀਤਾ ਉਹਨਾਂ ਨੂੰ ਹੀ ਅੱਗੇ ਕਰ ਲੈਣਾ ਆਪਾਂ ਨੂੰ ਜਾਣ ਦੇ ਕੇ ਲੋਕੀ ਨਿਰਣਾ ਮਾ ਦੇ ਕਰਨ ਅਸਾਂ ਫਰੇਮ ਬਣੇ ਪੰਜਾਬ ਚ ਨਹੀਂ ਘਟ ਜਰਨਲਿਸਟੂਡੀਓ ਨੂੰ ਹੋ ਗਈ ਬਟਟਾ ਪ੍ਰੈਸ ਕਲੱਬ ਹੋ ਗਿਆ ਪੱਟਾ ਰਸਤਾ ਬੋ ਗਿਆ ਨਥਾਣਾ ਰਾਮਪੁਰਾ ਫੂਲ ਬੋਨੇਣਾ ਇਹਨਾਂ ਕਲਬਾਂ ਦੇ ਜਿਹੜੇ ਹੈਗੇ ਜਿੰਨੇ ਵੀ ਪੱਤਰਕਾਰ ਸਾਥੀ ਆ ਸਭ ਨੇ ਫੈਸਲਾ ਕੀਤਾ ਕਿ 3 ਤਾਰੀਖ ਨੂੰ ਇਹ ਉਦੋਂ ਤੱਕ ਮਨਿੰਦਰਜੀਤ ਦੇ ਖਿਲਾਫ ਦਰਜ ਐਫ ਆਈ ਆਰ ਰੱਦ ਨਾ ਕੀਤੀ ਗਈ ਤੇ ਬਰਕਾਰ ਸਿੱਧੂ ਦੇ ਖਿਲਾਫ ਨਵਾਂ ਪਰਚਾ ਦਰਜ ਨਾ ਕੀਤਾ ਗਿਆ ਤਾਂ ਅਸੀਂ ਉਸ ਐਸ ਐਸ ਪੀ ਦਫ਼ਤਰ ਦਾ ਘਰਾਓ ਕਰਾਂਗੇ ਔਰ ਪੰਜਾਬ ਭੜ ਦੇ ਇਨਸਾਫ਼ ਦੀ ਸੰਥ ਲੋਕਾਂ ਨੇ ਉਸ ਸੰਕਾ ਦਿੱਤੇ ਹੈ ਕਿ 3 ਤਾਰੀਖ ਨੂੰ ਹਮਲਾ ਕਰੋ ਜੋ ਔਰ ਇਹ ਜਿਹੜਾ ਲੋਕਤੰਤਰ ਨੂੰ ਡਾਊਨ ਮਾਰਨ ਵਾਲਾ ਐਕਟ ਨੂੰ ਮਜ਼ਬੂਤ ਕਰੋ ਅੱਜ ਲੜਾਈ ਕੱਲੀ ਮਨਿੰਦਰਜੀਤ ਦੀ ਨਹੀਂ ਲੜਾਈ ਲੋਕਤੰਤਰ ਦੀ ਹੈ ਲੋਕਤੰਤਰ ਨੂੰ ਬਚਾਉਣ ਵਾਸਤੇ ਤੇ ਤਾਨਾਸ਼ਾਹੀ ਨੂੰ ਹਰਾਉਣ ਵਾਸਤੇ ਇਹ ਐਕਸ਼ਨ ਬਹੁਤ ਜ਼ਰੂਰੀ ਹੈ ਸੋ ਸਾਨੂੰ ਉਮੀਦ ਹੈ ਅਸੀਂ ਆਸ ਕਰਦੇ ਹਾਂ ਕਿ ਪੰਜਾਬ ਭਰ ਦੇ ਵਿੱਚ ਸਾਨੂੰ ਸਹਿਯੋਗ ਮਿਲੂ ਔਰ ਲੋਕ ਕਹਿਤਾ ਨੂੰ ਪਰਨਾਈਆਂ ਹੋਈਆਂ ਜਿੱਥੇ ਬੰਦਿਆ ਤੇ ਆਮ ਲੋਕ ਇਨ ਤਾਰੀਖ ਦੇ ਐਕਸ਼ਨ ਦੇ ਵਿੱਚ ਵੱਧ ਕਰਕੇ ਭਾਗ ਲੈਣ ਨੂੰ ਬਾਈਕਾਟ ਕੀਤਾ ਜਾਵੇ ਬਲਕਾਰ ਸਿੰਘ ਦੀ ਕਵਰਿੰਗ ਤਾਂ ਉਹ ਕਰਾਂਗੇ ਉਹ ਐਕਸ਼ਨ ਕਮੇਟੀ ਫੈਸਲਾ ਕਰੂਗੀ ਬਲਕਾਰ ਸਿੰਘ ਨੂੰ ਕਿੱਡੀ ਕੀਜਾ ਬਲਕਾਰ ਸਿੰਘ ਨੂੰ ਅਸੀਂ ਐ ਵੀ ਨਹੀਂ ਬਰਉਣਾ ਚਾਹੁੰਦੇ ਬਲਕਾਰ ਸਿੰਘ ਆ ਇੱਕ ਸਧਾਰਨ ਆਦਮੀ ਹੈ ਕਿੱਡੀ ਕੀਜਾ ਕੱਲ ਤੱਕ ਤਾਂ ਇੱਥੇ ਸਾਡੇ ਅੱਗੇ ਪਿੱਛੇ ਤੁਰਿਆ ਫਿਰਦਾ ਅਸੀਂ ਪੱਤਰਕਾਰਾਂ ਦੀ ਲੋੜੋਂ ਨੂੰ ਵੀ ਰਹਿੰਦੀ ਹੈ ਅਸੀਂ ਉਹਨੂੰ ਕੋਈ ਬਹੁਤਾ ਮਹੱਤਵ ਨਹੀਂ ਦਿੰਦੇ ਅਸੀਂ ਸਿਸਟਮ ਦੀ ਗੱਲ ਕਰਦੇ ਹਾਂ ਜਿਹੜਾ ਸਿਸਟਮ ਜਿਹੜਾ ਆ ਉਹ ਲੋਕਾਂ ਦੀ ਆਵਾਜ਼ ਬੰਦ ਕਰਨਾ ਚਾਹੁੰਦਾ ਇੱਕ ਬਲਕਾਰ ਦਾ ਬਾਈਕਾਟ ਕਰ ਦਾਂਗੇ ਹੋਰ ਬਲਕਾਰ ਖੜੇ ਹੋ ਜਾਣਗੇ ਉਹ ਬੀਬੀ ਭਰਾ ਜਿਹੜੀ ਉਹਦਾ ਤੁਸੀਂ ਦੇ ਇੱਕ ਬੰਦੇ ਨੂੰ ਸੁਸਾਈਡ ਕਰਨ ਤਾਂ ਕਿੰਨੀ ਗੱਲ ਕਰਨੀ ਪੈਗੀ 30 ਲੱਖ ਰੁਪਏ ਉਹ ਦਿਖਾਈ ਜਾਂਦਾ ਵੀ ਆ ਦੇਖੋ ਜੀ ਕਿੰਨੇ ਲੱਖ ਰੁਪਏ ਮੈਥੋਂ ਮੰਗਿਆ ਸੀ ਪਹਿਲਾਂ ਦੂਜਿਆਂ ਦੇ 50 ਲੱਖ ਦਿੰਦਾ ਟਰੱਕ ਮੀਨਿੰਗ ਦਾ ਪ੍ਰਧਾਨ ਉਹਨੂੰ ਬੋਲਦਾ ਆਇ ਕੋਸ਼ਟਾ ਹੋ ਰਿਹਾ ਜਿਹਨੂੰ ਆਪਾਂ ਕਹਿੰਦੇ ਸੀ ਕਿ ਬਦਲਾਅ ਵਾਲੀ ਸਰਕਾਰ ਹੈ ਜੇ ਆ ਬਦਲਾਅ ਹਿੱਤਾ ਰਿਸ਼ਤਾਚਾਰ ਦੀ ਗੱਲ ਕਰਦੇ ਸੀ ਅਮਿਤ ਰਤਨ ਹੈਗਾ ਵਿਜੇ ਸਿੰਘਲਾ ਹੈਗਾ ਜੀ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜਿਹੜਾ ਚਿੱਟਾ ਬੰਦ ਕਰਨਾ ਜੇ ਉਲਟਾ ਪੁਲਿਸ ਇਹ ਪੱਤਰਕਾਰਾਂ ਤੇ ਪਰਚੇ ਦਰਜ ਕਰੀ ਜਾਂਦੇ ਕੋਈ ਗੱਲ ਨਹੀਂ ਪੱਤਰਕਾਰਾਂ ਨੂੰ ਕੋਈ ਪਰਵਾਹ ਨਹੀਂ ਕਰ ਰਹੇਗਾ ਇਸ ਸਾਰੇ ਘੱਟੇ ਸਾਨੂੰ ਸਾਰਿਆਂ ਨੂੰ ਫੜ ਕੇ ਕਰਦੇ ਨੇ ਬੰਦ ਜੀ ਤੁਸੀਂ ਵੀ ਲੋਚਾਂ ਲਗਾਉਂਦੇ ਹੋ ਅਮਰੇ ਜਰਮ ਮਨੋਜੀ ਕੱਢਦੇ ਜਾਪ ਬੋਲਦੇ ਹੋ। ਮਨਿੰਦਰ ਜੀ ਕਿਵੇਂ ਦੇਖਦੇ ਹੋ ਅੱਜ ਸਾਰਾ ਜਿਹੜਾ ਇਹ ਸਾਡੇ ਅੱਖ ਦੇ ਵਿੱਚ ਖੜੇ ਆ ਸਾਰੀ ਜਥੇਬੰਦੀਆਂ ਦੇ ਪੱਤਰਕਾਰ। ਬਿਲਕੁਲ ਜੀ ਪਹਿਲਾਂ ਵੀ ਉੱਥੇ ਗੱਲ ਹੋਈ। ਸੋ ਸਾਰੀਆਂ ਜਥੇਬੰਦੀਆਂ ਚਾਹੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਨੌਜਵਾਨ ਜਥੇਬੰਦੀਆਂ, ਜਿਹੜੀਆਂ ਸਟੂਡੈਂਟ ਜਥੇਬੰਦੀਆਂ, ਜਿਹੜੀਆਂ ਵਪਾਰਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਪੱਤਰਕਾਰ ਕਲੱਬ, ਸੂਚਕਾ ਪਿੰਡਾ ਕਲੱਬ ਅੱਜ ਮੈਂ ਪਛਤਾ ਪ੍ਰੈਸ ਕਲੱਬ ਬਰਾਮਪੁਰੇ ਤੋਂ ਸਾਥੀ ਆਏ ਆ ਵਕਬਕਰੇ ਪੁਜਾਈ ਤੋਂ ਵੀ ਸਾਥੀ ਆਏ ਆ ਤੁਸੀਂ ਸਾਰੇ ਖੜੇ ਹੋ ਜਿੰਨੇ ਵੀ ਖੜੇ ਹੋ ਸਾਰਿਆਂ ਨੇ ਸਾਥ ਸਦਕਾ ਦੇਖੋ ਅੱਜ ਦਾ ਮੈਂ ਪ੍ਰੋਗਰਾਮ ਦੇ ਵਿੱਚ ਇਹ ਨਹੀਂ ਕਿ ਮੈਂ ਅੰਡਰਗਰਾਊਂਡ ਸੀ ਮੈਂ ਇੱਥੇ ਹੀ ਸੀ ਪਰ ਮੈਂ ਇਹ ਸੀ ਕਿ ਚਲੋ ਜਿਹੜੇ ਸਾਥੀ ਪ੍ਰੋਗਰਾਮ ਕਰ ਰਹੇ ਉਹ ਕਰਨੇ ਸਾਥੀਆਂ ਨੇ ਕਿਹਾ ਕਿ ਆਪਾਂ ਮਾਰਚ ਕੱਢਣਾ ਲੋਕਾਂ ਨੇ ਇਹ ਗੱਲ ਕਹੀ ਕਿ ਨਾ ਅੰਡਰਗਰਾਊਂਡ ਹੋਣਾ ਨਾ ਲੁਕਣਾ ਨਾ ਡਰਨਾ ਨਾ ਪਿੱਛੇ ਹਟਣਾ ਨਾ ਅਸੀਂ ਡਰਦੇ ਸੀ ਕੋਈ ਇਹਦੀ ਪਰਚੇ ਜਾਂ ਢੇਲ ਤੋਂ ਡਰਦੇ ਆ ਪਰਚੇ ਜੇਲਾ ਹੁੰਦੇ ਹੀ ਰਹਿੰਦੇ ਆ ਇਹ ਆਪਣੇ ਕੰਮ ਦਾ ਹਿੱਸਾ ਜੇਕਰ ਅਸੀਂ ਹੁਣ ਸਰਕਾਰਾਂ ਤੇ ਨੂੰ ਸਵਾਲ ਕਰੀਏ ਤਾਂ ਸਰਕਾਰਾਂ ਨੇ ਜਿਉਂ ਜਾਂ ਕੁਝ ਕਰਨਾ ਹੁੰਦਾ ਰਿਜ਼ਲਟ ਦਿੰਦੀਆਂ ਹੀ ਆਂ ਪਰ ਜਦੋਂ ਲੋਕ ਨਾਲ ਹੋਣ ਜਦੋਂ ਸਾਰਾ ਕਾਂਤਰ ਨਾਲ ਹੋਵੇ ਜਦੋਂ ਸਰਕਾਰ ਜਿਹੜੇ ਆ ਸਾਰੀ ਜਨਤਾ ਨਾਲ ਹੋਵੇ ਫਿਰ ਕੋਈ ਪਰਵਾਹ ਨਹੀਂ ਹੁੰਦੀ ਫਿਰ ਪਰਚੇ ਹੀ ਵਧੀਆ ਲੱਗਦੇ ਆ ਬਾਕੀ ਅਸੀਂ ਇਹ ਕਰਦੇ ਆ ਕਿ ਇਹ ਪਰਚਾ ਸਾਡੇ ਲਈ ਸਰਕਾਰ ਨੇ ਦੱਸਿਆ ਕਿ ਅਸੀਂ ਠੀਕ ਆ ਅਸੀਂ ਸਹੀ ਰਸਤੇ ਚੱਲ ਰਹੇ ਆ ਅਸੀਂ ਲੋਕਾਂ ਤੋਂ ਪਾਸੇ ਨਹੀਂ ਹੋਏ ਇਤੇ ਅਸੀਂ ਸਰਕਾਰੀ ਸਨਮਾਨ ਲੈ ਲਿਆ ਕੋਈ ਕਿਸੇ ਡੀਸੀ ਤੋਂ ਉਦਨੇ ਸੀ ਸੋਚਾਂਗੇ ਕਿ ਉਹ ਸਾਡੇ ਲਈ ਸਨਮਾਨ ਗਲਤ ਹੈ ਉਹ ਲੋਕਾਂ ਦੇ ਖਿਲਾਫ ਹੈ ਇਹੜਾ ਸਨਮਾਨ ਮਿਲਿਆ ਇਹ ਲੋਕ ਸ਼ਕਤੀ ਦਾ ਸਨਮਾਨ ਹੈ ਕਿ ਲੋਕਾਂ ਦੀ ਗੱਲ ਹੋ ਰਹੀ ਸੀ ਉਹ ਸਰਕਾਰ ਨੂੰ ਪਸੰਦ ਨਹੀਂ ਹੁੰਦੀ ਪਰ ਪ੍ਰਸ਼ਾਸਨ ਨੂੰ ਪ੍ਰਤੰਦ ਨਹੀਂ ਹੁੰਦੀ ਜੇ ਐਮਐਲਏ ਉਹਨਾਂ ਨੂੰ ਪਸੰਦ ਨਹੀਂ ਹੁੰਦੀ ਇੱਕ ਮੈਂ ਹੋਰ ਦੱਸ ਦਿਆਂ ਕਿ ਇਹ ਪਰਚੇ ਦੇ ਵਿੱਚ ਇੱਥੇ ਬਲਕਾਰ ਸਿੱਤੂ ਜੀ ਨੇ ਕਰਵਾਇਆ ਇਹ ਉਥੇ ਨਾਲ ਸਾਡੇ ਜੈਤੋ ਦੇ ਐਮਐਲਏ ਮੁਰਖ ਸਿੰਘ ਦਾ ਹੀ ਵੱਡਾ ਹੱਥ ਹੈ ਕਿਉਂਕਿ ਉਹ ਗੱਲ ਹੀ ਮੈਂ ਕਲੀਅਰ ਕਰਦਣੀ ਚਾਹਣਾ ਹੈ ਐਮਐਲਏ ਮੁਰਖ ਸਿੰਘ ਪਹਿਲਾਂ ਸਰਪੰਚੀ ਮੌਕਿਆਂ ਨੇ ਧੱਕਾ ਕੀਤਾ ਅਸੀਂ ਉਹ ਕਵਰੇਜ ਕੀਤੀ ਕਿਸੇ ਬੰਦੇ ਨੂੰ ਟੈਂਕੀਆਂ ਤੇ ਚੜਨਾ ਪਿਆ ਕਾਗਜ਼ ਰੱਦ ਕਰਾਇਆ ਕਿਸੇ ਨੂੰ ਸੂਹਾਂ ਦੇ ਵਿੱਚ ਛਾਲਾ ਮਾਰਨੀਆਂ ਪਈਆਂ ਚਾਰ-ਚਾਰ ਦਿਨ ਧਰਨੇ ਲਾਉਣੇ ਪਏ ਬਲਕਾਰ ਸਿੰਘ ਤੇ ਐਮਐਲਏ ਮੁਰਕ ਇੱਕ ਗੱਲ ਇਹ ਬਹੁਤ ਪੱਕੇ ਸਾਥੀ ਹੈ ਇਹਨਾਂ ਦੇ ਲੋਡਿੰਗ ਅਨਲੋਡਿੰਗ ਦੇ ਠੇਕੇਦਾਰ ਵੀ ਇੱਕ ਹੈ ਜਿਨ੍ਹਾਂ ਦਾ ਰੌਲਾ ਸੀ ਚੰਦਪਾਣ ਦੇ ਵਿੱਚ ਕਮਦੂਰ ਸਿੰਘ ਦਾ ਉਹ ਉਹ ਬਲਕਾਰ ਸਿੰਘ ਦਾ ਵੀ ਠੇਕੇਦਾਰ ਹੈ ਸੋ ਇਸ ਕਰਕੇ ਇਹਨਾਂ ਦੀ ਸਾਰਿਆਂ ਦੀ ਸਾਂਹ ਇਹ ਦੋਨਾਂ ਦੀ ਸਾਂਹ ਸੀ ਇਹ ਦੋਨਾਂ ਦੀ ਸਾਂਹ ਸਦਕਾ ਐਮਐਲਏ ਮੁਰਕ ਸਿੰਘ ਅਕਸਰੀ ਸਾਡੇ ਪੱਤਰਕਾਰਾਂ ਨੂੰ ਕਹਿੰਦਾ ਸੀ ਕਿ ਇਹ ਇਹ ਚੁੰਡੀਆਂ ਵੜਦਾ ਕਹਿੰਦਾ ਨੂੰ ਤੂੰ ਹੀ ਵੱਜੂਗੀ ਇਹਦੇ ਕਿਸੇ ਦਿਨ ਇਹ ਸੋ ਇਹ ਉਹਨਾਂ ਦਾ ਵੀ ਇੱਥੇ ਵੱਡਾ ਯੋਗਦਾਨ ਹੈ ਮੈਨੂੰ ਪਤਾ ਲੱਗਿਆ ਹੈਗਾ ਇਹ ਗੱਲ ਦਾ ਕਿਉਂਕਿ ਹੁਣ ਵੀ ਕੱਲ ਵੀ ਉਹਨਾਂ ਨੇ ਇੱਕ ਸਾਥੀ ਨੂੰ ਕਿਹਾ ਕਿ ਦੇਖ ਲਿਆ ਪਰਚਾ ਹੋ ਗਿਆ ਤਾਂ ਇਹ ਇਹ ਦੋਨਾਂ ਦੀ ਬਦੌਲਤ ਹੈ ਬਾਕੀ ਸਰਕਾਰ ਨੂੰ ਲਗਾਤਾਰ ਸਵਾਲ ਸੀ ਉਹਦੀ ਹੈ ਤੇ ਬਾਕੀ ਇਹ ਗੱਲ ਕੋਈ ਗੱਲ ਨਹੀਂ ਲੋਕ ਨਾਲ ਹੈ ਕੋਈ ਪਰਚੇ ਦਾ ਡਰ ਨਹੀਂ ਕੋਈ ਜੇਲ੍ਹਾਂ ਦਾ ਡਰ ਨਹੀਂ ਜਿਵੇਂ ਅ ਅੰਕਲ ਜੀ ਨੇ ਕਿਹਾ ਹੀ ਹੈ ਬਖਤੌਰ ਸਿੰਘ ਤੇ ਲੋਹਾਂਜੀ ਨੇ ਉਹ ਸਾਰੀ ਗੱਲ ਸਪਸ਼ਟ ਕਰ ਦੁੱਤੀ ਹੈ ਜਦੋਂ ਇਹੋ ਜਿਹੇ ਬੰਦੇ ਨਾਲ ਖੜੇ ਹੈ ਵੀ ਆਮ ਤੌਰ ਤੇ ਹੁੰਦਾ ਹੈ ਪੱਤਰਕਾਰ ਜਨਾ ਪੱਤਰਕਾਰ ਨਹੀਂ ਕਰਦਾ ਪਰ ਮੈਨੂੰ ਲੱਗਦਾ ਹੈ ਕਿ ਪੰਜਾਬ ਦਾ ਕੋਈ ਪੱਤਰਕਾਰ ਹੋਣਾ ਹੀ ਨਹੀਂ ਚਲੋ ਠੀਕ ਹੈ ਕਿਸੇ ਦੇ ادارے ਦੀ ਮਜਬੂਰੀ ਹੋਵੇ ਫੋਨ ਕਰਕੇ ਸਾਰੇ ਪੱਤਰਕਾਰ ਖੜੇ ਆ ਸਾਰੇ ਪੱਤਰਕਾਰਾਂ ਨੇ ਇਹ ਨਹੀਂ ਕਿ ਇਹ ਜੂਨੀਅਰ ਹੈ ਇਹ ਨਾ ਮੈਂ ਉਹਨਾਂ ਨੇ ਸਾਰੀਆਂ ਗੱਲਾਂ ਛੱਡ ਕੇ ਸਾਥ ਦਿੱਤਾ ਡਟ ਕੇ ਖੜੇ ਆ ਜਥੇਬੰਦੀਆਂ ਡਟ ਕੇ ਖੜੀਆਂ ਪੱਤਰਕਾਰਾਂ ਦੇ ਨਾਲ ਜਥੇਬੰਦੀਆਂ ਆਉਣੀਆਂ ਇਹ ਵੱਡੀ ਗੱਲ ਹੈ ਆਮ ਤੌਰ ਤੇ ਪੱਤਰਕਾਰ ਤੇ ਇਹ ਗੱਲ ਹੁੰਦੀ ਹੈ ਕਿ ਸਾਰੇ ਛੱਡ ਜਾਂਦੇ ਕਿਸੇ ਨੇ ਨਹੀਂ ਛੱਡਿਆ ਲੋਕਾਂ ਨੇ ਆਪ ਦੀ ਆਵਾਜ਼ ਸਮਝ ਕੇ ਸਾਥ ਦਿੱਤਾ ਲੋਕਾਂ ਦਾ ਧੰਨਵਾਦ ਹੈ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ ਨਾ ਅਸੀਂ ਇਹ ਕਹਿੰਦੇ ਕਿ ਅਸੀਂ ਕਿਸੇ ਦੇ ਖਿਲਾਫ ਚੱਲਾਂਗੇ ਨਾ ਅਸੀਂ ਉਹਨੂੰ ਐਂ ਕਰਾਂਗੇ ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ ਜਦੋਂ ਲੋਕ ਜਿੱਥੇ ਸੱਦਣਗੇ ਜਿਹੜੇ ਹਲਕੇ ਸੱਦਾਂਗੇ ਜਿੱਥੇ ਲੋਕਾਂ ਦੇ ਕੋਈ ਤੱਕਾ ਹੋਊਗਾ ਉੱਥੇ ਅਸੀਂ ਕਰਾਂਗੇ ਅਸੀਂ ਆਪਣੇ ਚੈਨਲ ਵੱਲੋਂ ਵੀ ਇਹ ਰੱਖਿਆਦਾ ਹੈ ਕਿ ਅਸੀਂ ਨਿਰਪੱਖ ਨਹੀਂ ਲੋਕਪੱਖੀ ਆ ਸਾਡਾ ਇੱਕ ਸਲੋਗਨ ਵੀ ਹੈ ਅਸੀਂ ਨਿਰਪੱਖ ਨਹੀਂ ਹੋ ਸਕਦੇ ਜੇ ਲੋਕਾਂ ਦਾ ਧੱਕਾ ਹੋਈ ਜਾਂਦਾ ਹੈ ਸਰਕਾਰ ਕੋਈ ਗੱਲ ਜਿਵੇਂ ਸਹੀ ਵੀ ਹੋਵੇ ਪਰ ਲੋਕਾਂ ਸਾਡੇ ਲਈ ਤਾਂ ਲੋਕ ਮਹਾਨ ਹੈ ਮਤਲਬ ਲੋਕਾਂ ਦੀ ਅਸੀਂ ਗੱਲ ਕਰਨੀ ਆ ਸੋ ਸਾਰਿਆਂ ਦਾ ਧੰਨਵਾਦ ਬਾਕੀ ਜੋ ਐਕਸ਼ਨ ਕਮੇਟੀ ਫੈਸਲਾ ਲਓਗੇ ਜਿੱਦ ਤੇ ਉਹ ਅੱਗੇ ਆਰ ਜੁਨ ਚੱਲਣੇ ਤੇ ਤੇਰੇ ਨਾਲ ਕਾਇਕ ਕਰ ਕੋਈ ਚਾਹਣਾ ਵੀ ਕਲਮ ਕਦੇ ਨਰਬਖ ਨਹੀਂ ਹੁੰਦੀ ਕਲਮ ਦਾ ਵੀ ਇੱਕ ਤੜਾ ਹੁੰਦਾ ਹੈ ਸਾਡਾ ਤੜਾ ਲੋਕਾਂ ਦਾ ਹੈ ਜੋ ਕਹਿੰਦਾ ਨਹੀਂ ਅਸੀਂ ਲੋਕਾਂ ਦੇ ਖਿਲਾਫ ਆ ਲੋਕਾਂ ਦੇ ਨਾਲ ਖੜੇ ਹਾਂ ਧੰਨਵਾਦ ਥੈਂਕ ਯੂ ਜੀ ਥੈਂਕ ਯੂ ਸਾਫਰ ਬਣ ਰਿਹਾ ਹੈ